ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਇਹ ਮੱਝ ਵਿਖਾਉਣੀ ਆ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ 'ਤੇ ਕਨੈਕਟ ਕਰ ਸਕਦੇ ਆ। ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਘਰੇ ਪਸ਼ੂ ਦੇ ਦੋਸਤੋ ਇੰਨੇ ਕੁ ਰੱਖੇ ਵੇ ਆ, ਦੇਖ ਸਕਦੇ ਦੁੱਧ ਤੇ ਲਾਏ ਵੇ ਆ, ਇੰਨੇ ਕੁ ਪਸ਼ੂ ਬਾਈ ਦੇ ਰੱਖੇ ਵੇ ਆ। ਤੇ ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ, ਬਾਕੀ ਦੇਖ ਸਕਦੇ ਤੁਸੀਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦੇ ਬਈ।
ਕਮਲਜੀਤ ਸਿੰਘ।
ਠੀਕ ਆ, ਮੱਝ ਆਪਣੀ ਘਰ ਦੀ ਕੋਈ ਆ?
ਹਾਂ, ਘਰ ਦੀ ਕੋਈ ਆ।
ਕਿੰਨਵਾਂ ਸੂਆ ਸੂਣਾ ਨੇ?
ਚੌਥਾ ਸੂਆ ਸੂਗੀ।
ਚੌਥੇ ਸੂਏ।
ਹਾਂ।
ਪਿਛਲੇ ਸੂਏ 'ਚ ਕਿੰਨਾ ਦੁੱਧ ਦੇ ਗਈ ਸੀ?
ਪੰਦਰਾਂ ਕਿਲੋ ਦੁੱਧ ਦੇਈ ਜਾਂਦੀ ਜਾਣੀ।
ਠੀਕ ਆ, ਇੰਨਾ ਦੁੱਧ ਜੇ ਆਪਾਂ ਸੌਦਾ ਕਰ ਲਏ ਚਵਾ ਦਾਂਗੇ?
ਹਾਂ ਹਾਂ, ਇੰਨਾ ਦਿੰਦੀ ਆ।
ਠੀਕ ਆ, ਹੁਣ ਦਿਨ ਕਿੰਨੇ ਰਹਿੰਦੇ ਸੂਣ ਦੇ ਇਹਦੇ?
ਹਜੇ ਛੇ ਸੱਤ ਦਿਨ ਲੈ ਜੂਗੀ। ਬਾਕੀ ਲੇਵਾ ਤਾਂ ਜਦੋਂ ਸੂਣ ਲੱਗੀ ਉਦੋਂ ਇਹਨੇ ਬਣਾਉਣਾ ਇੱਕ ਟਾਈਮ।
ਠੀਕ ਆ।
ਹਾਂ, ਹੁਣ ਬਣਾਈ ਖੜੀ ਜਾਣੀ, ਪਰ ਵੱਡਾ ਲੇਵਾ ਉਦੋਂ ਹੀ ਕਰਨਾ ਜਦੋਂ ਵੀ ਜਦੋਂ ਵੱਟ ਕਰਨ ਲੱਗੀ।
ਤੇ ਟੀਕਾ ਰਖਵਾਇਆ ਕਿ?
ਨਹੀਂ, ਟੀਕੇ ਤੇ ਆ।
ਠੀਕ ਆ।
ਹਾਂ,
ਦਿਨ ਕਿੰਨੇ ਦੱਸਿਆ ਜੀ ਆਪਾਂ?
ਅੱਠ ਕੁ ਦਿਨ ਰਹਿੰਦੇ ਬਸ।
ਅੱਠ ਦਿਨ।
ਹਾਂ।
ਤੋਰ ਦੇ। ਦੇਖ ਸਕਦੇ ਦੋਸਤੋ, ਕੱਦ ਕਾਠ ਠੀਕ ਆ, ਨਾ ਬਾਹਲੀ ਵੱਡੀ ਨਾ ਛੋਟੀ, ਠੀਕ ਆ। ਬਾਕੀ ਬਣਤਰ ਤੁਸੀਂ ਦੇਖ ਸਕਦੇ ਆ, ਮੈਂ ਇਹਦੀ ਸਿੰਗ ਦੇਖ ਸਕਦੇ, ਮੂੰਹ ਮੱਥਾ ਦੇਖ ਸਕਦੇ ਆ। ਦੇਖ ਸਕਦੇ ਦੋਸਤੋ, ਹਵਾਨਾ ਸੋਹਣਾ ਬਣਾਉਂਦੀ ਉਹਦੀ ਆ, ਜਿੰਨਾ ਵੀ ਹਵਾਨਾ ਪੱਧਰ ਆ ਵੇਖ ਸਕਦੇ। ਧਾਰ ਪੋਲੀ ਚੋਣ ਚ ਵੀ ਬਸ ਮੋੜ ਲਾ। ਦੇਖ ਸਕਦੇ ਆ। ਉਹ ਵੀ ਦੋਸਤੋ ਸੀਲ ਸ਼ਰੀਫ ਆ ਮੱਝ, ਦੇਖ ਸਕਦੇ। ਥਣ ਬਹੁਤ ਸੋਹਣਾ ਗਾ, ਚਾਰੇ ਥਣ ਗੈਪ ਚ ਨਿਖੜਵੇਂ, ਸੋਹਣਾ ਥਣ ਲੱਗਾ ਵਾ ਦੋਸਤੋ। ਮੁੱਲ ਬਾਈ ਇਹਦਾ ਕੀ ਰੱਖਿਆ?
ਇਹਦਾ ਇੱਕ ਲੱਖ ਦਸ ਹਜ਼ਾਰ ਰੁਪਇਆ।
ਇੱਕ ਲੱਖ ਦਸ ਹਜ਼ਾਰ ਵਿੱਚੋਂ ਮਾਣ ਤਾਣ ਹੋ ਜਾਊਗਾ?
ਹਾਂ, ਕਰ ਦਿਆਂਗੇ।
ਠੀਕ ਆ, ਵਿੱਚੋਂ ਦੋਸਤੋ ਮਾਣ ਤਾਣ ਹੋ ਜਾਊਗਾ। ਲੱਖ ਰੁਪਈਆ ਮੁੱਲ, ਇੱਕ ਲੱਖ ਦਸ ਹਜ਼ਾਰ ਬਾਈ ਨੇ ਮੁੱਲ ਰੱਖਿਆ ਇਹਦਾ। ਦੇਖ ਸਕਦੇ ਆ, ਦੁੱਧ ਵਾਲੀ ਨਾੜ ਵੀ ਦੇਖ ਸਕਦੇ ਆ, ਪੂਰੀ ਸਟਰੋਂਗ ਆ ਦੋਸਤੋ।
ਨਾ ਨਾ, ਬਹੁਤ ਮੋਟੀਆਂ ਦੁੱਧ ਵਾਲੀਆਂ।
ਚੰਗੀ ਮੈਂਹ ਆ ਦੋਸਤੋ, ਜ਼ਰੂਰ ਕਨੈਕਟ ਕਰ ਲਿਓ ਜਿਹਨੇ ਘਰੇ ਚੋਣ ਨੂੰ ਲੈਣੀ ਆ। ਤੇ ਫੋਨ ਨੰਬਰ ਬਈ?
ਪਚਾਸੀ ਤੋਂ ਪਚਾਸੀ।
ਪਚਾਸੀ ਦੋ ਪਚਾਸੀ।
ਛਿਆਸੀ ਇੱਕ ਸੌ ਇਕਹੱਤਰ।
ਛਿਆਸੀ ਇੱਕ ਸੌ ਇਕਹੱਤਰ, ਪਚਾਸੀ ਦੋ ਪਚਾਸੀ ਛਿਆਸੀ ਦੋ ਦੋ ਸੌ ਇਕਹੱਤਰ।
ਇੱਕ ਸੌ ਇਕਹੱਤਰ। ਇੱਕ ਸੌ ਇਕਹੱਤਰ, ਹਾਂ।
ਇੱਕ ਸੌ ਇਕਹੱਤਰ। ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰ ਲਿਓ। ਅੱਜ ਦੀ ਵੀਡੀਓ 'ਚ ਇਹ ਮੱਝ ਹੀ ਸੀਗੀ ਤੇ ਵੀਡੀਓ ਸ਼ੇਅਰ ਕਰਿਓ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।